ਸਟੱਡੀ ਕਰਾ ਲਈ ਹੈ ਕਿ ਜਿੱਥੇ ਵੀ ਫੈਕਟਰੀ ਲੱਗੀ ਹੈ, ਇਸ ਨੂੰ ਸਹੀ ਤਰੀਕੇ ਨਾਲ ਚਲਾਇਆ ਨਹੀਂ ਜਾਂਦਾ ਤੇ ਥੱਲੇ ਪਾਣੀ ਦਾ ਜਿਹੜਾ ਲੈਵਲ ਹੈ ਉਹ ਬਿਲਕੁਲ ਖਰਾਬ ਹੋ ਜਾਂਦਾ, ਪ੍ਰਦੂਸ਼ਣ ਫੈਲਦਾ, ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ। ਇਸ ਕਰਕੇ ਸਾਰਾ ਇਲਾਕਾ ਇਸ ਗੱਲ ਦੇ ਵਿਰੋਧ ਵਿੱਚ ਹੈ ਕਿ ਇੱਥੇ ਫੈਕਟਰੀ ਨਹੀਂ ਲੱਗਣੀ ਚਾਹੀਦੀ। ਅੱਜ ਅਸੀਂ ਫੇਰ ਇਕੱਠ ਕੀਤਾ ਹੈ ਤੇ ਮੈਂ ਵੀ ਸਾਰਿਆਂ ਨੂੰ ਇਸ ਗੱਲ ਦਾ ਵਿਸ਼ਵਾਸ ਦਵਾਇਆ ਕਿ ਸਰਕਾਰ ਨਵੀਂ ਵੀ ਆਉਂਦੀ ਹੈ ਤਾਂ ਉਹਦੇ ਵਿੱਚ ਵੀ ਇਸ ਸੰਘਰਸ਼ ਨੂੰ ਅੱਗੇ ਵਧਾ ਕੇ ਫੈਕਟਰੀ ਨਹੀਂ ਲੱਗਣ ਦਿੱਤੀ ਜਾਏਗੀ। ਤੇ ਨਾਲ ਨਾਲ ਅੱਜ ਸਾਰੇ ਲੋਕਾਂ ਨੇ ਇਸ ਫੈਕਟਰੀ ਦੇ ਖਿਲਾਫ ਜੂਝਣ ਦਾ ਜਿਹੜਾ ਉਹ ਫੈਸਲਾ ਕੀਤਾ ਹੈ ਤੇ ਮੈਂ ਸੰਘਰਸ਼ ਕਮੇਟੀ ਦਾ ਬੜਾ ਧੰਨਵਾਦੀ ਹਾਂ ਕਿ ਜਿਹੜੇ ਕਿ ਇਸ ਸੰਘਰਸ਼ ਨੂੰ ਅੱਗੇ ਵਧਾ ਰਹੇ ਹੈ, ਹਰ ਟਾਈਮ ਉਹਨਾਂ ਦੇ ਹਰ ਤਰੀਕੇ ਦੇ ਨਾਲ ਹੈ। ਤੇ ਅੱਗੇ ਨੂੰ ਵੀ ਜਿਹੜਾ ਇਸ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਹਫ਼ਤੇ ਦੇ ਅੰਦਰ ਅੰਦਰ ਹੀ ਸਾਰੀਆਂ ਮਨਜ਼ੂਰੀਆਂ ਕਰਤੀਆਂ ਇਸ ਜਿਹੜੀਆਂ ਕਿ ਪਿਛਲੀ ਸਰਕਾਰ ਦੇ ਟਾਈਮ ਨਹੀਂ ਹੋਈਆਂ ਸੀ। ਹਾਲਾਂਕਿ ਉਹਨਾਂ ਨੇ ਸੋਲਾਂ ਸਤਾਰਾਂ ਚ, ਸਤਾਰਾਂ ਵਿੱਚ ਸ਼ਾਇਦ ਜ਼ਮੀਨ ਖਰੀਦ ਲਈ ਸੀ, ਪੰਜ ਸਾਲ ਅਠਾਰਾਂ ਚ, ਲੇਕਿਨ ਪੰਜ ਸਾਲ ਉਹਨਾਂ ਦੀਆਂ ਮਨਜ਼ੂਰੀਆਂ ਨਹੀਂ ਹੋਈਆਂ।
ਅਠਾਰਾਂ।
ਮੈਂ ਵੀ ਮੁੱਖ ਮੰਤਰੀ ਰਿਹਾ, ਨਾ ਮਨਜ਼ੂਰੀਆਂ ਹੋਈਆਂ ਤੇ ਹੁਣ ਉਹਨਾਂ ਨੇ ਇੱਕ ਹਫ਼ਤੇ 'ਚ ਕਰਤੀਆਂ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਸ ਤਰ੍ਹਾਂ ਹਲਕੇ ਦੇ ਪਬਲਿਕ, ਕਿਉਂਕਿ ਇਹਦੇ ਵਿੱਚ ਪਬਲਿਕ ਦੀ ਵੀ ਸੁਣਵਾਈ ਹੁੰਦੀ ਹੈ, ਸਾਰੀ ਪਬਲਿਕ ਨੇ ਕਿਹਾ ਕਿ ਸਾਨੂੰ ਮਨਜ਼ੂਰ ਨਹੀਂ, ਫਿਰ ਵੀ ਸਰਕਾਰ ਅੱਗੇ ਵਧ ਰਹੀ ਹੈ। ਸਰਕਾਰ ਇਹ ਮਨਜ਼ੂਰੀਆਂ ਨੂੰ ਕੈਂਸਲ ਕਰੇ ਤੇ ਇੱਥੇ ਤੇ ਫੈਕਟਰੀ ਵਾਲਾ ਜਿਹੜਾ ਰੋਗ ਹੈ ਸਾਨੂੰ ਲੱਗਣ ਲੱਗਾ, ਇਹਨੂੰ ਵੱਢੇ।
ਪਾਰਲੀਮੈਂਟ ਦੇ ਵਿੱਚ ਵੀ ਇਹਦੇ ਲਈ?
ਮੈਂ ਪਾਰਲੀਮੈਂਟ ਦੇ ਵਿੱਚ ਇਹਦਾ ਸਵਾਲ ਲਗਾਇਆ ਹੈ ਤੇ ਉਹ ਸਵਾਲ ਲੱਗਿਆ ਹੋਇਆ ਹੈ। ਪਾਰਲੀਮੈਂਟ ਨਾ ਚੱਲਣ ਕਰਕੇ ਉਹ ਪਾਰਲੀਮੈਂਟ ਦੇ ਅੰਦਰ ਉੱਠਿਆ ਨਹੀਂ ਹੈ, ਲੇਕਿਨ ਮੈਂ ਜਿਸ ਦਿਨ ਵੀ ਮੌਕਾ ਮਿਲਿਆ ਕਿਸੇ ਨਾ ਕਿਸੇ ਰੂਪ 'ਚ ਇਸ ਗੱਲ ਨੂੰ ਉੱਥੇ ਉਠਾਵਾਂਗਾ। ਧੰਨਵਾਦ ਤੁਹਾਡਾ।